ਲਓ ਜੀ, ਸਰ ਹੋਰਾਂ ਨੇ ਕਰਤਾ ਵੀਹ ਰੁਪਿਆਂ ਨੂੰ ਦੋ ਹਜ਼ਾਰ ਦਾ। ਕਿਉਂ ਸਰ, ਦੋ ਹਜ਼ਾਰ ਦਾ ਕਰਤਾ ਜੀ?
ਦੋ ਦਾ ਨਹੀਂ ਜੀ, ਇਹ ਤਾਂ ਜ਼ਿਆਦਾ ਹੀ ਹੋ ਗਿਆ।
ਅੱਛਾ ਜੀ।
ਆਮ ਤਾਂ ਅਸੀਂ ਦੋ ਹਜ਼ਾਰ ਦਾ ਹੀ ਦੱਸਦੇ ਹੁੰਦੇ ਆ, ਪਰ ਸੈਂਤੀ ਅਠੱਤੀ ਇੰਚ ਹੋਇਆ ਪਿਆ ਇਹ।
ਹਾਂਜੀ ਸਰ।
ਇਹ ਤਾਂ ਹੁਣ ਛੇ ਹਜ਼ਾਰ ਦਾ ਹੋ ਗਿਆ ਜੀ।
ਛੇ ਹਜ਼ਾਰ ਦਾ ਹੋ ਗਿਆ, ਵੀਹ ਰੁਪਿਆ ਛੇ ਹਜ਼ਾਰ ਬਣਾਤਾ ਜੀ।
ਛੇ ਹਾਂਜੀ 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 ਇਹ ਦੋ ਚਾਰ ਛੇ ਛੇ ਸੌ ਗੁਣਾ ਹੋ ਗਿਆ ਮੈਨੂੰ ਲੱਗਦਾ। ਹਾਂ, ਤਿੰਨ ਸੌ ਗੁਣਾ।
ਤਿੰਨ ਸੌ ਗੁਣਾ ਵੀਹ ਰੁਪਿਆਂ ਨੂੰ ਤਿੰਨ ਸੌ ਗੁਣਾ ਕਰਤਾ ਜੀ ਤੁਸੀਂ।
ਵੀ ਹਾਂ, ਸਰਕਾਰ ਤਾਂ ਕਰਦੀ ਹੈ ਚੌਦਾਂ ਸਾਲਾਂ 'ਚ ਦੁੱਗਣਾ, ਪਰ ਸਾਡੇ ਜ਼ਿਮੀਂਦਾਰ ਜਿਹੜੇ ਕਰਨ ਤਾਂ ਛੇ ਸੌ ਗੁਣਾ ਤੱਕ ਵੀ ਕਰ ਸਕਦੇ ਆ।
ਹਾਂਜੀ। ਹਾਂਜੀ।
ਥੋੜ੍ਹਾ ਜਿਹਾ ਧਿਆਨ ਰੱਖਣਾ, ਛੇ ਸਾਢੇ ਛੇ ਸਾਲ ਭਾਵੇਂ ਲਾ ਲਏ ਆ, ਅਸੀਂ ਪੰਜ ਸਾਲ ਕਹਿੰਦੇ ਆ, ਚਾਰ ਸਾਲ ਕਹਿੰਦੇ ਹਾਂ, ਪੰਜ ਸਾਲ ਕਹਿੰਦੇ ਹਾਂ, ਸਾਲ ਜੇ ਫਾਲਤੂ ਲਾ ਲੈਣਗੇ ਤਾਂ ਉਹ ਜ਼ਿਆਦਾ ਮਲਟੀਪਲ ਗਰੋਥ ਹੋ ਜਾਂਦੀ ਉਹਨਾਂ ਦੀ।
ਹਾਂਜੀ। ਸਰ, ਡਿਟੇਲ 'ਚ ਦੱਸੋ, ਅਸਲ 'ਚ ਚੀਜ਼ ਕੀ ਹੈ ਇਹ?
ਇਹ ਕਲੋਨ ਸਫੈਦਾ ਹੈ ਜੀ, ਇਹ ਪਲਾਈ ਬੋਰਡ ਬਣਦਾ ਇਹਦਾ।
ਹਾਂਜੀ।
ਅੱਜ ਕੱਲ੍ਹ ਹਰੇਕ ਘਰੇ ਹਰੇਕ ਪਤਾ ਹੈ, ਪਲਾਈ ਬੋਰਡ ਵਾਲਿਆਂ ਨੂੰ ਲੋੜ ਹੈ, ਹਰੇਕ ਪਲਾਈ 'ਚ ਵਰਤਿਆ ਜਾਂਦਾ ਇਹ। ਘਰਾਂ 'ਚ ਅੱਜ ਕੱਲ੍ਹ ਪਲਾਈ ਬੋਰਡ ਫਲੱਸ਼ ਡੋਰ ਜਿਹੜੇ ਕਿ ਦਰਵਾਜ਼ੇ ਵੀ ਉਹਦੇ ਬਣਨ ਲੱਗ ਗਏ ਆ।
ਹਾਂਜੀ। ਹਾਂਜੀ ਬਿਲਕੁਲ।
ਤੇ ਫੁੱਟਾਂ ਦੇ ਹਿਸਾਬ ਨਾਲ ਬਾਅਦ 'ਚ ਤਾਂ ਪੱਤਾ ਕੱਢ ਕੇ ਵੇਚਦੇ ਆਂ ਦਾ। ਜਿਹਨੂੰ ਜਾਣਕਾਰੀ ਹੈਗੀ ਪੂਰਾ, ਜੇ ਕਿਸੇ ਨੇ ਲੈਣਾ ਰੇਟ ਤਾਂ ਆਪਦਾ ਫੈਕਟਰੀ ਰੇਟ ਪਤਾ ਕਰਨ, ਫਿਰ ਜਾ ਕੇ ਕਰਨ ਵੀ ਉੱਥੇ ਕੀ ਮਾਰਕੀਟ ਰੇਟ ਹੈ। ਕਿਵੇਂ ਇਕੱਲੇ ਆਰੇ ਵਾਲਿਆਂ ਨੂੰ ਪੁੱਛਾਂਗੇ ਹੁਣ ਤਾਂ ਆਰੇ ਵਾਲੇ ਤਾਂ ਘੱਟ ਰੇਟ ਬੋਲ ਸਕਦੇ ਆ, ਕਿਉਂਕਿ ਉਹਨਾਂ ਦੇ ਜਿਹੜੇ ਵਰਤੋਂ 'ਚ ਜਿਨ੍ਹਾਂ ਦੀ ਚੀਜ਼ ਹੈਗੀ ਹੈ ਇਹ ਇਹ ਉਹੀ ਦੱਸਣਗੇ ਵੀ ਇਹਦਾ ਆਹ ਰੇਟ ਹੈਗਾ।
ਬਿਲਕੁਲ ਜੀ ਬਿਲਕੁਲ ਸਰ, ਮੈਨੂੰ ਇਹ ਹਾਂਜੀ, ਤੇ ਸਰ ਇਹ ਦੱਸੋ ਮੈਨੂੰ ਵੀ ਸਫੈਦੇ ਦਾ ਬਹੁਤ ਲੱਗੇ ਹੋਇਆ ਸਰ ਹੋਰਾਂ ਦੇ ਖੇਤ ਦੇ ਵਿੱਚ ਹਨਾ, ਇਹ ਕਿੰਨੇ ਟਾਈਮ 'ਚ ਤਿਆਰ ਹੋਏ ਹੋਏ ਜੀ?
ਹਾਂਜੀ, ਇਹ ਇਹਨਾਂ ਨੂੰ ਕੋਲ ਛੇ ਸਾਢੇ ਛੇ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਦੋਂ ਜਾਣੀ ਵੀਹ ਰੁਪਏ ਦੇ ਹਿਸਾਬ ਨਾਲ ਲੈ ਕੇ ਲਾਏ ਸੀ, ਹੁਣ ਸੱਤ ਅੱਠ ਹਜ਼ਾਰ ਤੱਕ ਇਹਨਾਂ ਦੀ ਕੀਮਤ ਆ ਜਿਹੜੀ ਪਹੁੰਚ ਚੁੱਕੀ ਹੈ ਹਨਾ।
ਹਾਂਜੀ ਹਾਂਜੀ ਪਹੁੰਚ ਗਈ ਜੀ।
ਤੇ ਸਰ ਮੈਨੂੰ ਇਹ ਮੇਨ ਦੱਸੋ ਵੀ ਜਦੋਂ ਬੰਦੇ ਨੇ ਲਾਉਣੇ ਆ, ਕਿਹੜੇ ਮੌਸਮ 'ਚ ਲਾਏ ਜਾਣ ਜੀ ਇਹ?
ਮੌਸਮ ਦਸੰਬਰ ਜਨਵਰੀ ਛੱਡ ਦਿਓ ਜੀ, ਥੋੜ੍ਹੀ ਠੰਡ ਹੁੰਦੀ ਆ, ਹਾਲਾਂਕਿ ਚਲਦੇ ਉਸ 'ਚ ਵੀ ਰਹਿੰਦੇ, ਗਰੋਥ ਘੱਟ ਹੁੰਦੀ ਆ ਉਦੋਂ।
ਹਾਂਜੀ। ਹਾਂਜੀ ਹਾਂਜੀ।
ਬਾਕੀ ਕਿਸੇ ਕਦੋਂ ਮਰਜ਼ੀ ਲਾ ਲਓ ਜੀ ਇਹਨੂੰ।
ਤੇ ਸਰ ਲਾਉਣ ਵੇਲੇ ਕਿੰਨਾ ਕੁ ਖਰਚਾ ਆ ਜਾਂਦਾ ਜੀ ਇਹਦਾ?
ਬਸ ਵੀਹ ਰੁਪਏ, ਕੋਈ ਪੰਜ ਕੁ ਰੁਪਏ ਲੇਬਰ ਵਾਲੇ, ਟੋਟਲ ਪੱਚੀ ਕੁ ਰੁਪਏ ਖਰਚੇ, ਸਾਰਾ ਕੁਛ ਨੱਕੀ ਹੁੰਦਾ ਜੀ।
ਹਾਂਜੀ। ਤੇ ਸਰ ਜਿਵੇਂ ਇਹਦੀਆਂ ਜੜ੍ਹਾਂ ਨੇ, ਪਾਣੀ ਵਗੈਰਾ ਕਹਿੰਦੇ ਆ ਵੀ ਜਿਹੜੇ ਸਫੈਦੇ ਹੁੰਦੇ ਆ ਧਰਤੀ 'ਚੋਂ ਪਾਣੀ ਬਹੁਤ ਸੋਖਦੇ ਆ, ਪਰ ਇਹਦੀਆਂ ਤਾਂ ਜੜ੍ਹਾਂ ਮੈਨੂੰ ਬਿਲਕੁਲ ਹੀ ਬਾਹਰ ਲੱਗਦੀਆਂ ਨੇ।
ਨਹੀਂ ਜੀ, ਬਸ ਮੂਸਲੀ ਹੁੰਦੀ ਹੈ ਕਿ ਆ ਸਾਈਡ ਵਾਲੀਆਂ ਛੋਟੀਆਂ ਇਤਨੀਆਂ ਹੁੰਦੀਆਂ, ਬਾਕੀ ਆ ਫਸਲ ਖੜੀ ਹੈ ਕੋਲ, ਕੋਈ ਹੈ ਨਹੀਂ ਖਰਾਬੀ ਵੀ ਇਸ ਤਰ੍ਹਾਂ ਵੀ ਆਪਾਂ ਕਹਿ ਸਕਦੇ ਵੀ ਹਾਂ ਖਰਾਬ ਹੋ ਗਈ ਫਸਲ ਜਾਂ ਦਿੱਕਤ ਪਰੇਸ਼ਾਨੀ ਹੈ ਕੋਈ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ, ਕਿਉਂਕਿ ਪਾਈਪਾਂ ਹੀ ਤਿਆਰ ਹੋਣੀਆਂ ਇਹਨਾਂ ਦੀ, ਡਾਹਣੇ ਨਿਕਲਣੇ ਨਹੀਂ, ਛਾਂ ਹੋਣੀ ਨਹੀਂ, ਤੇ ਚੱਲਦਾ ਰਹੇਗਾ ਕੰਮ।
ਹਾਂਜੀ। ਹਾਂਜੀ। ਕੋਈ ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ ਉੱਪਰ ਤੱਕ ਹੈ, ਮੰਨ ਲਓ ਕੋਈ ਟਾਹਣੀ ਨਹੀਂ, ਉੱਪਰ ਜਾ ਕੇ ਦੇਖੋ ਟਾਹਣੀਆਂ ਨੇ ਜਿਹੜੀਆਂ।
ਇਹਦੇ ਨਿਸ਼ਾਨ ਵੀ ਜੇ ਕੋਈ ਹੈਗਾ ਨਾ, ਜਿਹੜੀ ਡਾਹਣੀ ਨਿਕਲਦੀ ਸੁੱਕ ਜਾਂਦੀ ਹੈ, ਉਹਦਾ ਨਿਸ਼ਾਨ ਵੀ ਮਿਲ ਜਾਂਦਾ।
ਹਾਂਜੀ।
ਆ ਸਾਰੇ ਇੱਥੇ ਟਾਹਣੀਆਂ ਸੀਗੀਆਂ, ਪਲੇਨ ਹੋ ਗਈਆਂ ਹੁਣ।
ਜਿਵੇਂ ਆਪਣੇ ਸਰੀਰ ਤੋਂ ਜ਼ਖਮ ਭਰ ਜਾਂਦਾ, ਉਹ ਗੱਲ ਆ ਵੀ ਟਾਹਣੀ ਟੁੱਟਣ ਤੋਂ ਬਾਅਦ ਇਹ ਬਿਲਕੁਲ ਸਮੂਥ ਹੋ ਜਾਂਦਾ ਨਾ।
ਹਾਂ, ਇਹ ਇਹ ਵੀ ਹਾਂ ਪਲੇਨ ਪਲੇਨ ਹੋ ਜਾਂਦਾ ਜੀ।
ਤੇ ਸਰ ਮੈਨੂੰ ਇਹ ਦੱਸੋ, ਇਹ ਤੇ ਕੋਈ ਬਿਮਾਰੀ ਤਾਂ ਨਹੀਂ ਪੈਂਦੀ ਜੀ?
ਨਹੀਂ ਜੀ, ਕੋਈ ਕਿਸੇ ਕਿਸੇ ਥਾਂ ਜਿੱਥੇ ਥਾਂ ਤੇ ਦੀਮਕ ਵਗੈਰਾ ਹੈਗੀ ਹੈ, ਉੱਥੇ ਕਲੋਰੋ ਦਾ ਕਰਕੇ ਥੋੜ੍ਹਾ ਜਿਹਾ ਟਰੀਟਮੈਂਟ ਆਪਾਂ ਕਰ ਸਕਦੇ ਹਾਂ। ਕੋਈ ਜ਼ਿਆਦਾ ਮਹਿੰਗਾ ਕੋਈ ਵੀ ਹੈ ਨਹੀਂ ਜਿਹਦੇ 'ਚ ਆਪਾਂ ਰੇਹ ਸਪਰੇਅ ਕਰਨੀ ਪਵੇ ਆਪਾਂ ਨੂੰ।
ਹਾਂਜੀ। ਤੇ ਬਾਕੀ ਖੇਤ 'ਚ ਲਾਏ ਹੋਏ ਆ ਸਰ, ਹੁਣ ਤਾਂ ਵੱਟਾਂ ਤੇ ਲਾਏ ਹੋਏ ਆ ਹਨਾ, ਕਿੰਨੀ ਲੰਬਾਈ ਚੌੜਾਈ ਤੇ ਇਹ ਲੱਗਦੇ ਜੀ?
ਇਹ ਪੰਜ ਕੁ ਫੁੱਟ ਤੇ ਹੈ ਜੀ, ਇਹ ਪੰਜ ਪੰਜ ਫੁੱਟ ਤੇ ਸਾਰੇ ਇੱਕ ਕਿੱਲੇ ਦੀ ਲੰਬਾਈ ਤੇ ਲਾਈਏ ਤਾਂ ਚਾਲੀ ਬੂਟੇ ਲੱਗ ਜਾਂਦੇ ਆ।
ਹਾਂਜੀ। ਅੱਛਾ ਅੱਛਾ ਜੀ। ਤੇ ਜੇ ਪੂਰੇ ਇੱਕ ਏਕੜ 'ਚ ਹੀ ਲਵਾਉਣਾ ਹੋਵੇ ਕਿਸੇ ਨੇ ਜਾਂ ਕੋਈ ਪਲਾਟ ਪਿਆ ਹੋਵੇ ਜੀ?
ਹਾਂਜੀ, ਪੂਰੇ ਏਕੜ 'ਚ ਤਾਂ ਹਰੇਕ ਬੰਦੇ ਦੀ ਆਪਦੀ ਆਪਦੀ ਹੈਗੀ ਹੈ। ਕੋਈ ਨੌ ਸੌ ਹਜ਼ਾਰ ਕੋਈ ਬੱਲੀ ਲਾਣਾ ਹੁੰਦਾ ਜ਼ਿਆਦਾ ਵੀ ਲਾ ਲੈਂਦਾ, ਕਿਸੇ ਨੇ ਛੇਤੀ ਗਰੋਥ ਚਾਹੀਦੀ ਹੈ ਤਾਂ ਸੱਤ ਸੌ ਛੇ ਸੌ ਜਿੰਨਾ ਕੁ ਹੋਵੇ ਉਹਨਾਂ ਕੁ ਲੱਗ ਸਕਦਾ।
ਹਾਂਜੀ। ਜਾਣੀ
ਜਿੰਨੇ ਘੱਟ ਲਾ ਲਓਗੇ ਉਹਨੇ ਛੇਤੀ ਮੋਟੇ ਹੋ ਜਾਣਗੇ, ਵਜਨ ਓਨਾ ਹੀ ਨਿਕਲਣਾ।
ਵਜ਼ਨ ਉਨੇ ਨਿਕਲਣਾ ਕਿਉਂਕਿ ਉਹ ਜ਼ਿਆਦਾ ਮੋਟੇ।
ਚਾਹੇ ਤੁਸੀਂ ਹਜ਼ਾਰ ਲਾ ਲਓਗੇ ਤਾਂ ਵੀ ਓਨਾ ਹੀ ਵਜਨ ਹੈ, ਛੇ ਸੌ ਸੱਤ ਸੌ ਲਾ ਲਓਗੇ ਤਾਂ ਵੀ ਓਨਾ ਹੀ ਵਜਨ ਹੈ।